ਧੰਨ ਧੰਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਹਜ਼ੂਰੀ ਵਿੱਚ ਜੁੜ ਕਰਕੇ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਬੜਾ ਹੀ ਮਿੱਠਾ ਕੀਰਤਨ ਸਰਵਣ ਕਰ ਰਹੇ ਹੋ, ਬਾਣੀ ਨੂੰ ਸਮਝ ਰਹੇ ਹੋ, ਸੁਣ ਰਹੇ ਹੋ। ਦਾਸ ਕੀ ਫਤਿਹ ਪ੍ਰਵਾਨ ਕਰਨੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ, ਪਿਛਲੇ ਕੁਝ ਸਮੇਂ ਤੋਂ ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਲੜੀਵਾਰ ਵਿਆਖਿਆ ਕਰਦੇ ਆ ਰਹੇ ਹਾਂ ਤੇ ਸਮਝਦੇ ਆ ਰਹੇ ਹਾਂ ਵੀ ਬਾਣੀ ਦੇ ਇੱਕ ਇੱਕ ਅੱਖਰ ਨੂੰ ਆਪਾਂ ਕਿਸ ਤਰ੍ਹਾਂ ਆਪਣੇ ਜੀਵਨ ਵਿੱਚ ਢਾਲਣਾ ਹੈ, ਆਪਣੇ ਜੀਵਨ ਨੂੰ ਕਿਸ ਤਰ੍ਹਾਂ ਬਾਣੀ ਜੀ ਕਰਕੇ ਵਿਖਾਣਾ ਹੈ। ਬਾਣੀ ਨੂੰ ਪੜ੍ਹਨਾ ਹੈ, ਬਾਣੀ ਨੂੰ ਸਮਝਣਾ ਹੈ, ਉਹਨੂੰ ਜੀਵਨ ਵਿੱਚ ਲਾਗੂ ਕਰਨਾ ਹੈ ਤੇ ਬਾਣੀ ਨੂੰ ਜੀ ਕਰਕੇ ਵਿਖਾਣਾ ਹੈ ਵੀ ਬਾਣੀ ਹੈ ਕੀ, ਬਾਣੀ ਦਾ ਜੀਵਨ ਕੀ ਹੈ। ਉਸ ਸਵਰਗੀ ਜੀਵਨ ਨੂੰ ਆਪਣੇ ਜੀਵਨ ਵਿੱਚ ਲਿਆਉਣਾ ਅਸੀਂ ਸਿੱਖਦੇ ਆ ਰਹੇ ਹਾਂ। ਪਰ ਅੱਜ ਜਿਹੜੀ ਗੱਲ ਹੈ ਉਹ ਦਾਸ ਕਰਨਾ ਚਾਹੇਗਾ। ਜੂਨ ਦਾ ਮਹੀਨਾ ਚੱਲ ਰਿਹਾ ਹੈ, ਜੂਨ ਦਾ ਜੀ ਮਹੀਨਾ ਚੱਲ ਰਿਹਾ ਹੈ। ਕੱਲ੍ਹ 6 ਜੂਨ ਦਾ ਦਿਹਾੜਾ ਸੀ। ਜਿਸ ਤਰ੍ਹਾਂ ਕਿ ਆਪਾਂ ਜਾਣੂ ਹਾਂ, ਸਿੱਖ ਪੰਥ, ਇਸ ਖਾਲਸੇ ਪੰਥ ਉੱਤੇ ਦੁਨੀਆ ਵੱਲੋਂ, ਹਕੂਮਤਾਂ ਵੱਲੋਂ ਅਨੇਕਾਂ ਹਮਲੇ ਕੀਤੇ ਗਏ। ਖਾਲਸੇ ਪੰਥ ਨੂੰ, ਸਿੱਖ ਪੰਥ ਨੂੰ ਦਬਾਉਣ ਵਾਸਤੇ, ਗੁਰਮਤਿ ਨੂੰ ਖਤਮ ਕਰ ਦੇਣ ਵਾਸਤੇ, ਇਹ ਜਿਹੜੀ ਸੱਚ ਦੀ ਵਿਚਾਰਧਾਰਾ ਹੈ, ਇਹਨੂੰ ਖਤਮ ਕਰ ਦੇਣ ਵਾਸਤੇ ਦੁਨੀਆ ਨੇ ਬਹੁਤ ਜ਼ੋਰ ਲਗਾਇਆ। ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਹੀ ਜਿਹੜਾ ਦੁਨੀਆ ਦਾ ਜ਼ੋਰ ਹੈ ਖਾਲਸੇ ਪੰਥ ਨੂੰ ਦਬਾਉਣ ਵਾਲਾ ਚੱਲਿਆ ਆ ਰਿਹਾ ਹੈ। ਗੁਰੂ ਸਾਹਿਬ ਨੂੰ ਵੀ ਕਾਲ ਕੋਠੜੀਆਂ ਵਿੱਚ ਬੰਦ ਕੀਤਾ ਗਿਆ। ਖਾਲਸੇ ਪੰਥ ਉੱਤੇ ਚੜ੍ਹ ਕਰਕੇ ਆਇਆ ਗਿਆ, ਜੰਗਾਂ ਕੀਤੀਆਂ ਗਈਆਂ, ਤੱਤੀ ਤਵੀ ਉੱਤੇ ਗੁਰੂ ਸਾਹਿਬ ਨੂੰ ਬਿਠਾਇਆ ਗਿਆ, ਹੋਰ ਕਈ ਕਸ਼ਟ ਦਿੱਤੇ ਗਏ, ਜੰਗਾਂ ਲੜੀਆਂ, ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਅਨੰਦਪੁਰ ਦਾ ਕਿਲ੍ਹਾ ਛੱਡਿਆ। ਪਹਿਲੇ ਦਿਨ ਤੋਂ ਲੈ ਕੇ ਆਖਰੀ ਦਿਨ ਤੱਕ ਖਾਲਸਾ ਪੰਥ ਦੁਨੀਆ ਦੇ ਨਾਲ ਜੂਝਦਾ ਆ ਰਿਹਾ। ਪਰ ਜੋ ਸੱਚਾਈ ਹੈ, ਅਸੀਂ ਆਪਣੇ ਖਾਲਸੇ ਪੰਥ ਦੀ ਮਹਿਮਾ ਨੂੰ, ਅਸੀਂ ਆਪਣੇ ਖਾਲਸੇ ਪੰਥ ਦੇ ਉਸ ਰੁਤਬੇ ਨੂੰ, ਉਸ ਸੱਚਾਈ ਨੂੰ ਛੱਡਿਆ ਨਹੀਂ। ਖਾਲਸੇ ਪੰਥ ਦੀ ਰਹਿਤ ਹੈ, ਜੋ ਚੜ੍ਹ ਕੇ ਆਉਂਦਾ ਉਹਨੂੰ ਤੇਗ ਦੇਈਦੀ ਏ, ਤੇ ਜੋ ਸਿਰ ਝੁਕਾ ਕੇ ਆਉਂਦਾ ਉਹਨੂੰ ਦੇਗ ਦੇਈਦੀ ਏ। ਉਸ ਹੀ ਪ੍ਰੋਪੋਗੈਂਡੇ ਨੂੰ, ਉਸ ਹੀ ਏਜੰਡੇ ਨੂੰ ਲੈ ਕੇ ਖਾਲਸੇ ਪੰਥ ਨੇ ਹਰ ਇੱਕ ਮੁਸ਼ਕਲ ਦਾ ਸਾਹਮਣਾ ਕੀਤਾ। ਸਾਡੇ ਸਿਰਾਂ ਦੇ ਮੁੱਲ ਪਾਏ ਗਏ, ਸਾਨੂੰ ਤਾਂ ਵੀ ਖਤਮ ਨਹੀਂ ਕੀਤਾ ਜਾ ਸਕਿਆ ਜੀ। ਸਾਡੇ ਬੱਚਿਆਂ ਨੂੰ ਕੱਟ-ਕੱਟ ਕੇ ਮਾਵਾਂ ਦੇ ਗਲਾਂ ਵਿੱਚ ਹਾਰ ਪਾਏ ਗਏ, ਸਾਨੂੰ ਤਾਂ ਵੀ ਖਤਮ ਨਹੀਂ ਕੀਤਾ ਜਾ ਸਕਿਆ। ਇੱਥੋਂ ਤੱਕ ਹੱਦ ਹੋ ਗਈ, ਸਾਡੇ ਹਰਮੰਦਰ ਨੂੰ ਢਾਇਆ ਗਿਆ, ਤਾਂ ਵੀ ਸਾਨੂੰ ਖਤਮ ਨਹੀਂ ਕੀਤਾ ਜਾ ਸਕਿਆ। ਪੌਰਸ ਅਬਦਾਲੀ ਵਰਗੇ ਆ ਗਏ, ਤਾਂ ਵੀ ਸਿੱਖ ਪੰਥ ਦਾ ਕੋਈ ਬਾਲ ਬਾਂਕਾ ਨਹੀਂ ਕਰ ਪਾਇਆ। ਤੇ ਅੱਜ ਸਮੇਂ ਦੀ ਹਕੂਮਤ ਦੀ, ਸਰਕਾਰ ਦੀ ਆਪਾਂ ਜੋ ਗੱਲ ਕਰ ਰਹੇ ਹਾਂ 1984 ਦੀ, ਉਦੋਂ ਅਕਾਲ ਤਖਤ ਵੀ ਢਾਹ ਦਿੱਤਾ ਗਿਆ। ਅਕਾਲ ਤਖਤ ਦੀ ਜੋ ਹਰਿਮੰਦਰ ਸਾਹਿਬ ਦੀ ਹੱਦ ਦੇ ਅੰਦਰ ਟੈਂਕ ਤੋਪ ਤੱਕ ਵਾੜ ਦਿੱਤੇ ਗਏ, ਪਰ ਖਾਲਸੇ ਪੰਥ ਦਾ ਤਾਂ ਵੀ ਕੋਈ ਕੁਛ ਨਹੀਂ ਵਿਗਾੜ ਪਾਇਆ। ਅਨੇਕਾਂ ਝੰਡੇ ਆਏ, ਅਨੇਕਾਂ ਝੰਡੇ ਚੁੜ ਗਏ। ਦੁਨੀਆ ਦੀ ਝੰਡੀਆਂ ਉੱਡ ਗਈਆਂ, ਪਰ ਸਾਡੇ ਨਿਸ਼ਾਨ ਸਾਹਿਬ, ਸਾਡੇ ਅਕਾਲ ਤਖਤ ਦੇ ਝੰਡੇ ਨੂੰ ਕੋਈ ਝੁਕਾ ਨਹੀਂ ਪਾਇਆ। ਇਹ ਖਾਲਸੇ ਪੰਥ ਦੀ ਮਹਿਮਾ ਹੈ। ਅਗਰ ਅੱਜ ਆਪਾਂ ਗੱਲ ਕਰਦੇ ਹਾਂ 1 ਜੂਨ ਨੂੰ 1984, 1 ਜੂਨ ਨੂੰ ਪਹਿਲੀ ਸ਼ਹਾਦਤ ਹਰਿਮੰਦਰ ਸਾਹਿਬ ਵਿਖੇ ਹੁੰਦੀ। 4 ਜੂਨ ਦੀ ਦਿਹਾੜੀ ਨੂੰ, 4 ਜੂਨ ਸਵੇਰ ਟੈਂਕ ਤੋਪ ਹਰਿਮੰਦਰ ਸਾਹਿਬ ਦੀ ਹੱਦ ਵਿੱਚ ਵਾੜ ਦਿੱਤੇ ਜਾਂਦੇ ਨੇ ਤੇ ਬੜਾ ਘਮਾਸਾਨ ਯੁੱਧ ਛਿੜਦਾ ਹੈ, ਜਿਹਨੂੰ ਆਪਾਂ ਘੱਲੂਘਾਰਾ ਕਹਿ ਕਰਕੇ ਪੁਕਾਰਦੇ ਹਾਂ। 6 ਜੂਨ 1984 ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸ਼ਹੀਦ ਹੋ ਜਾਂਦੇ ਨੇ। ਤੇ ਜਿਹੜੀ ਇਹ ਲੜਾਈ ਹੈ, ਸੋਚਣ ਵਾਲੀ ਹੈ ਕਿਸ ਚੀਜ਼ ਪਿੱਛੇ ਹੈ। ਖਾਲਸਾ ਪੰਥ ਰਾਜ ਨਹੀਂ ਚਾਹੁੰਦਾ। ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਨਾ ਰਾਜ ਚਾਹੀਦਾ, ਨਾ ਮੁਕਤੀ ਚਾਹੀਦੀ ਹੈ। ਸਾਨੂੰ ਇਸ ਦਰ ਦੇ ਚਰਨਾਂ ਦੀ ਧੂੜ ਵਿੱਚ ਥਾਂ ਚਾਹੀਦੀ ਹੈ। ਹੁਣ ਸਮਝਣ ਵਾਲੀ ਗੱਲ ਹੈ, ਲੜਾਈ ਹੈ ਕਿਸ ਚੀਜ਼ ਦੀ? ਸਰਕਾਰ ਹਮਲਾ ਕਰ ਕਿਉਂ ਰਹੀ ਹੈ? ਗੱਲ ਹੈ ਅਨੰਦਪੁਰ ਦੇ ਮਤੇ ਦੀ। ਗੱਲ ਹੈ ਜੀ ਅਨੰਦਪੁਰ ਦੇ ਮਤੇ ਦੀ। ਅਨੰਦਪੁਰ ਦੇ ਮਤੇ ਵਿੱਚ ਪੰਜਾਬ ਦੇ ਹੱਕਾਂ ਦੀ ਗੱਲ ਹੈ। ਇਹ ਉਹ ਪੰਜਾਬ ਹੈ ਜਿਹਨੇ ਦੁਨੀਆ ਦੇ ਉੱਤੇ ਕੋਈ ਵੀ, ਭਾਰਤ ਵਰਸ਼ ਦੀ ਧਰਤੀ ਉੱਤੇ ਕੋਈ ਵੀ ਸੰਕਟ ਆਇਆ, ਸਭ ਤੋਂ ਪਹਿਲਾਂ ਪੰਜਾਬ ਅੱਗੇ ਖੜਾ ਹੋਇਆ। ਸਭ ਤੋਂ ਪਹਿਲਾਂ ਸਾਡਾ ਖਾਲਸਾ ਪੰਥ ਖੜਾ ਹੋਇਆ। ਹੁਣ ਵੀ ਤੁਸੀਂ ਪਿੱਛੇ ਵੇਖਿਆ, ਜੰਗ ਲੜੀ ਹੈ, ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਤੇ ਪੰਜਾਬ ਵਿੱਚ ਹੋਇਆ। ਅਗਰ ਆਪਾਂ ਚੱਲਦੇ ਹਾਂ ਤੇ ਪੰਜਾਬ ਚੱਲਦਾ, ਉਸ ਪੰਜਾਬ ਦੇ ਹੱਕਾਂ ਦੀ ਗੱਲ ਹੈ। ਗੱਲ ਕੀ ਹੈ? ਬੇਰੋਜ਼ਗਾਰਾਂ ਨੂੰ ਬੇਰੋਜ਼ਗਾਰੀ ਭੱਤਾ ਦਿੱਤਾ ਜਾਏ, ਪੰਜਾਬ ਵਿੱਚ ਸ਼ਾਂਤੀ ਤੇ ਅਮਨ ਲਿਆਇਆ ਜਾਏ। ਗੱਲ ਹੈ ਸਾਡੇ ਬੱਚਿਆਂ ਨੂੰ ਪੜ੍ਹਨ ਵਾਸਤੇ ਚੰਗੇ ਸਕੂਲ ਖੋਲ੍ਹੇ ਜਾਣ, ਸਾਡੇ ਵਾਸਤੇ ਚੰਗੇ ਹਸਪਤਾਲ ਲਿਆਏ ਜਾਣ, ਸਾਡੇ ਪਾਣੀ ਦੇ ਮਸਲੇ ਨੂੰ ਹੱਲ ਕੀਤਾ ਜਾਏ, ਸਾਡੇ ਪੰਜਾਬ ਵਿੱਚ ਐਸੀ ਨਿਮਰਤਾ ਆ ਜਾਏ, ਐਸਾ ਲਾਅ ਐਂਡ ਆਰਡਰ ਚੱਲੇ ਕਿ ਸਾਡੇ ਘਰ ਦੀ ਧੀ ਰਾਤ ਨੂੰ ਵੀ ਜਾ ਕੇ ਬਾਜ਼ਾਰ ਵਿੱਚ ਘੁੰਮ ਸਕੇ ਤੇ ਉਹਨੂੰ ਕਿਸੇ ਚੀਜ਼ ਦਾ ਡਰ ਨਾ ਹੋਏ। ਗੱਲ ਸਾਰੀ ਆ। ਹੁਣ ਆਪਾਂ ਤਾਂ ਇੱਥੇ ਬਹਿ ਕੇ ਬਹੁਤ ਗੱਲਾਂ ਕਰ ਲੈਂਦੇ ਹਾਂ। ਮੇਰੇ ਵਰਗਿਆਂ ਨੇ ਕਈ ਵਿਚਾਰ ਸੁਣੇ ਨੇ ਵੀ 84 ਵਿੱਚ ਕੀ ਹੋਇਆ, ਪਰ ਅਸਲੀਅਤ ਉਹ ਹੈ ਜਿਨ੍ਹਾਂ ਨੇ ਤਨ ਉੱਤੇ ਹੰਢਾਇਆ। ਅਸਲ ਉਹ ਹੈ ਜਿਨ੍ਹਾਂ ਤੇ ਤਨ ਉੱਤੇ ਹੰਢਾਇਆ ਹੈ। ਮਾਵਾਂ ਦੇ ਪੁੱਤ ਮਾਰੇ ਗਏ, ਧੀਆਂ ਦੀ ਪੱਤ ਰੋਲੀ ਗਈ, ਸਾਡੇ ਨਾਲ ਕੀ ਕੁਛ ਨਹੀਂ ਹੋਇਆ। 84 ਇੱਕ ਸਮਾਂ ਹੀ ਐਸਾ ਹੈ। ਜੂਨ ਤਾਂ ਨਿਕਲ ਗਿਆ, ਉਸ ਤੋਂ ਬਾਅਦ ਨਵੰਬਰ ਅਕਤੂਬਰ ਵਿੱਚ ਆ ਕੇ ਟਾਇਰ ਪਾ ਪਾ ਤੱਕ ਸਾੜੇ ਗਏ। ਐਸਾ ਕੁਝ ਸਾਡੇ ਨਾਲ ਹੋਇਆ, ਪਰ ਤਾਂ ਵੀ ਅਸੀਂ ਚੜ੍ਹਦੀ ਕਲਾ ਵਿੱਚ ਵਸ ਰਹੇ ਹਾਂ। ਉਹ ਚੜ੍ਹਦੀ ਕਲਾ ਸਾਨੂੰ ਕਾਇਮ ਕਰਨ ਦੀ ਲੋੜ ਹੈ। ਅਗਰ ਅੱਜ ਆਪਾਂ ਉਸ ਘੱਲੂਘਾਰੇ ਬਾਰੇ ਸੋਚ ਰਹੇ ਹਾਂ, ਉਸ ਘੱਲੂਘਾਰੇ ਬਾਰੇ ਵਿਚਾਰ ਕਰ ਰਹੇ ਹਾਂ, ਤੇ ਸਿੱਖ ਪੰਥ ਦੀ ਸਰਮੌਰ ਤਖਤ ਅਕਾਲ ਤਖਤ ਤੋਂ ਵੀ ਕੱਲ੍ਹ ਅਰਦਾਸਾ ਹੋਇਆ ਹੈ ਤੇ ਗੜਗੱਜ ਸਿੰਘ ਜਥੇਦਾਰ ਜੀ ਦਾ ਕਹਿਣਾ ਹੈ, ਆਪਾਂ ਨੂੰ ਸਭ ਤੋਂ ਪਹਿਲਾਂ ਇਕੱਤਰਿਤ ਹੋਣਾ ਚਾਹੀਦਾ ਹੈ।
ਸਭ ਤੋਂ ਪਹਿਲਾਂ ਸਾਨੂੰ ਇਕਜੁੱਟ ਹੋਣਾ ਚਾਹੀਦਾ ਹੈ। ਉਹ ਇਕਜੁੱਟਤਾ ਜਦੋਂ ਸਾਡੇ ਵਿੱਚ ਆਏਗੀ, ਸਾਡਾ ਪੰਥ ਹੋਰ ਚੜ੍ਹਦੀ ਕਲਾ ਵਿੱਚ ਜਾਏਗਾ। ਏਕ ਪਿਤਾ ਏਕਸ ਕੇ ਹਮ ਬਾਰਿਕ। ਜਦੋਂ ਸਾਡਾ ਪਿਤਾ ਇੱਕ ਹੈ, ਸਾਡਾ ਗੁਰੂ ਇੱਕ ਹੈ, ਫਿਰ ਸਾਡੇ ਵਿੱਚ ਧੜੇਬਾਜ਼ੀ ਕਿਉਂ? ਹਾਂ, ਹੋ ਸਕਦਾ ਹੈ ਸਾਡੇ ਵਿਚਾਰਕ ਮਤਭੇਦ ਹੋਣ, ਪਰ ਗੁਰੂ ਦੀ ਵਿਚਾਰ ਇੱਕ ਹੈ। ਗੁਰੂ ਦੀ ਵਿਚਾਰ ਇੱਕ ਹੈ। ਜਿੱਦਣ ਅਸੀਂ ਆਪਣੀ ਵਿਚਾਰ ਨੂੰ ਪਰਾਂ ਰੱਖ ਕੇ ਗੁਰੂ ਦੀ ਵਿਚਾਰ ਨੂੰ ਆਪਣੀ ਵਿਚਾਰ ਬਣਾ ਕੇ ਚੱਲਾਂਗੇ, ਉਦਣ ਧੜੇ ਖਤਮ ਹੋ ਜਾਣਗੇ। ਲੜਾਈ ਕਿਸ ਚੀਜ਼ ਦੀ ਹੈ? ਕਿਉਂਕਿ ਅਸੀਂ ਆਪਣੀ ਵਿਚਾਰ ਥੋਪਣਾ ਚਾਹੁੰਦੇ ਹਾਂ, ਪਰ ਸੱਚ ਇਹ ਹੈ ਕਿ ਸਾਡੀ ਕੋਈ ਵਿਚਾਰ ਨਹੀਂ, ਵਿਚਾਰ ਹੈ ਤੇ ਸਿਰਫ ਗੁਰੂ ਦੀ। ਅਗਰ ਵਿਚਾਰਧਾਰਾ ਹੈ ਤੇ ਸਿਰਫ ਗੁਰੂ ਦੀ ਹੈ। ਹਾਂ, ਸਾਡੇ ਪੰਥ ਵਿੱਚ ਕਈ ਸਰਮੌਰ ਜਥੇਬੰਦੀਆਂ, ਦਲ ਪੰਥ, ਟਕਸਾਲਾਂ, ਮਿਸ਼ਨਰੀ ਕਾਲਜ, ਗੁਰਮਤਿ ਗਿਆਨ ਕਾਲਜ ਚੱਲਦੇ ਆ ਰਹੇ ਨੇ ਤੇ ਉਹ ਆਪਣੇ ਆਪ ਵਿੱਚ ਸਿੱਖੀ ਦਾ ਬਹੁਤ ਸੋਹਣਾ ਪ੍ਰਚਾਰ ਕਰ ਰਹੇ ਨੇ। ਪਰ ਸਾਨੂੰ ਇਸ ਸਮੇਂ ਇਕਜੁੱਟ ਹੋਣਾ ਚਾਹੀਦਾ ਹੈ। ਸਿੱਖੀ ਇਕਜੁੱਟਤਾ ਵਿੱਚ ਹੈ। ਇੱਕ ਓੰਕਾਰ ਇਕਜੁੱਟਤਾ ਦੇ ਨਾਲ ਹੁੰਦਾ ਹੈ। ਆਪਾਂ 84 ਦੀਆਂ ਗੱਲਾਂ ਕਰ ਰਹੇ ਹਾਂ, ਅੱਖਾਂ ਤੱਕ ਨਮ ਹੋ ਜਾਂਦੀਆਂ ਨੇ ਜਦੋਂ 84 ਬਾਰੇ ਸੋਚਦੇ ਹਾਂ। ਜਦੋਂ ਆਪਾਂ ਅੱਖਾਂ ਬੰਦ ਕਰੀਏ, ਸੋਚੀਏ ਇੱਕ ਵਾਰੀ, ਜਦੋਂ ਅਕਾਲ ਤਖਤ ਦੀ ਉਹ ਤਸਵੀਰ ਸਾਡੇ ਸਾਹਮਣੇ ਆਉਂਦੀ ਹੈ ਜਿੱਥੇ ਸਭ ਢਹਿ ਢੇਰੀ ਹੋ ਚੁੱਕਿਆ, ਜਿੱਥੇ ਗੋਲੇ ਬਾਰੂਦ ਮਾਰੇ ਗਏ ਨੇ, ਉੱਥੇ ਖੂਨ ਦੀਆਂ ਲਾਸ਼ਾਂ ਦੀਆਂ ਢੇਰੀਆਂ ਲੱਗੀਆਂ ਪਈਆਂ ਨੇ, ਪਰ ਉਹ ਸਾਡਾ ਵਿਰਾਗ, ਉਹ ਸਾਡੇ ਅੰਦਰ ਖੌਲਦਾ ਹੋਇਆ ਖੂਨ ਉਦਣ ਕੰਮ ਆਏਗਾ ਜਿੱਦਣ ਅਸੀਂ ਸਿੱਖੀ ਨੂੰ ਆਪਣੇ ਜੀਵਨ ਵਿੱਚ ਧਾਰ ਪਾਵਾਂਗੇ। ਇੱਕ ਤੁਸੀਂ ਪੰਕਤੀ ਬਹੁਤ ਸੁਣੀ ਹੋਏਗੀ, ਰਾਜ ਬਿਨਾ ਨਾ ਧਰਮ ਚਲੈ ਹੈ, ਪਰ ਸੱਚਾਈ ਆ ਹੈ, ਧਰਮ ਬਿਨਾ ਨਾ ਰਾਜ ਚਲੈ ਹੈ। ਸਭ ਤੋਂ ਪਹਿਲਾਂ ਧਰਮ ਦੀ ਜ਼ਰੂਰਤ ਹੈ। ਜਦੋਂ ਧਰਮ ਪੱਕੀ ਹੋਏਗੀ, ਖਾਲਸਾ ਪੰਥ ਗੁਰਮਤਿ ਦੇ ਨਾਲ ਜੁੜੇਗਾ, ਸਾਡਾ ਜੀਵਨ ਗੁਰਮਤਿ ਦੇ ਨਾਲ ਇੱਕ ਮਿੱਕ ਹੋ ਜਾਏਗਾ। ਉਦਣ ਖਾਲਸੇ ਰਾਜ ਦੀ ਲੋੜ ਨਹੀਂ, ਖਾਲਸਾ ਰਾਜ ਸਾਡੇ ਕੋਲ ਤੁਰ ਕੇ ਆਏਗਾ। ਐਨੀ ਕੁ ਬੇਨਤੀਆਂ ਪ੍ਰਵਾਨ, ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਦਾਸ ਨੂੰ ਬੱਚਾ ਸਮਝ ਕੇ ਮੁਆਫ ਕਰ ਦੇਣਾ। ਪਰ ਤੁਹਾਡੇ ਸਾਹਮਣੇ ਇੱਕ ਬੇਨਤੀ ਹੈ, ਆਪ ਜੀ ਆਪਣੇ ਘਰਾਂ ਵਿੱਚ ਜਾਓ, ਬੱਚਿਆਂ ਨੂੰ ਦੱਸੋ ਵੀ 84 ਕੈਸਾ ਵੇਲਾ ਹੈ, ਅਸੀਂ ਕੀ ਕੁਛ ਹੰਢਾਇਆ ਹੈ। ਸਾਡੇ ਬੱਚਿਆਂ ਨੂੰ ਸਾਡੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ ਹੈ। ਆਪਾਂ ਬਾਣੀ ਨੂੰ ਵੱਧ ਤੋਂ ਵੱਧ ਪੜ੍ਹੀਏ, ਬਾਣੀ ਨੂੰ ਵੱਧ ਤੋਂ ਵੱਧ ਜੀਵਨ ਵਿੱਚ ਲਾਗੂ ਕਰੀਏ ਤੇ ਸਮਝੀਏ ਵੀ ਅਸੀਂ ਇਸ ਖਾਲਸੇ ਪੰਥ ਵਾਸਤੇ ਕੀ ਕਰ ਸਕਦੇ ਹਾਂ। ਬਾਣੀ ਨੂੰ ਜੀਵਨ ਵਿੱਚ ਲਾਗੂ ਕਰਕੇ ਹੀ ਖਾਲਸ ਬਣਿਆ ਜਾ ਸਕਦਾ ਹੈ ਤੇ ਖਾਲਸਾ ਬਣਿਆ ਜਾ ਸਕਦਾ ਹੈ। ਸੋ ਮੁਆਫ ਕਰਨਾ, ਦਾਸ ਕੀ ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।